ਬਿਜਲੀ ਨਾ ਆਉਣ ਕਾਰਨ ਪਰੇਸ਼ਾਨ ਹੋਏ ਲੋਕ ਇਹ ਕਹਿਣ ਨੂੰ ਮਜਬੂਰ ਹੋ ਰਹੇ ਹਨ ਕਿ ਸਾਨੂੰ ਫ੍ਰੀ ਦੀ ਬੱਤੀ ਨਹੀਂ ਚਾਹੀਦੀ, ਬਸ ਤੁਸੀਂ ਬੱਤੀ ਦੇ ਦੇਵੋ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਇੰਡੋ ਪਾਕ ਬਾਰਡਰ ਤੇ ਕਸਬਾ ਡਰਾਂਗਲਾ ਦੇ ਕੁਝ ਇਲਾਕਿਆਂ ਵਿੱਚ ਲਾਈਟ ਨਾ ਆਉਣ ਦੇ ਕਾਰਨ ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਨੇ ਕਿ ਉਹਨਾਂ ਨੇ ਅੱਧੀ ਰਾਤ ਦੇ ਸਮੇਂ ਆ ਕੇ ਬਿਜਲੀ ਘਰ ਦੇ ਬਾਹਰ ਧਰਨਾ ਲਾ ਦਿੱਤਾ। ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਅਫਸਰ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕਰ ਰਹੇ ਅਤੇ ਉਹ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਸੁੱਤੇ ਹੋਏ ਹਨ। ਲੋਕ ਪਰੇਸ਼ਾਨ ਹੋ ਕੇ ਆਖਰਕਾਰ ਹੁਣ ਬਿਜਲੀ ਘਰ ਦੇ ਬਾਹਰ ਪ੍ਰਦਰਸ਼ਨ ਕਰਨ ਲਈ ਮਜਬੂਰ ਹਨ। ਕਈ ਵਾਰ ਸੰਬੰਧਿਤ ਵਿਭਾਗ ਦੇ ਜੇਈ ਨੂੰ ਫੋਨ ਕੀਤਾ ਗਿਆ, ਪਰ ਜੇਈ ਸਾਹਿਬ ਨੇ ਫੋਨ ਨਹੀਂ ਚੱਕਿਆ। ਲੋਕਾਂ ਅਨੁਸਾਰ ਜੇਈ ਸਾਹਿਬ ਜੇਕਰ ਫੋਨ ਚੱਕ ਲੈਂਦੇ ਹਨ ਤੇ ਉਦੋਂ ਕਹਿੰਦੇ ਹਨ ਕਿ ਜੇਕਰ ਪੰਜ ਵਜੇ ਦੇ ਬਾਅਦ ਲਾਈਟ ਚਲੀ ਜਾਵੇ ਤਾਂ ਸਾਡੀ ਕੋਈ ਵੀ ਜ਼ਿੰਮੇਵਾਰੀ ਨਹੀਂ ਬਣਦੀ, ਸਾਡੀ ਡਿਊਟੀ ਸਿਰਫ ਪੰਜ ਵਜੇ ਤੱਕ ਹੈ। ਅਜਿਹੇ ਬੇਤੁਕੇ ਜਵਾਬਾਂ ਦੇ ਕਾਰਨ ਲੋਕ ਜੇਈ ਤੋਂ ਤੰਗ ਆ ਚੁੱਕੇ ਹਨ। ਬਜ਼ੁਰਗ, ਬੱਚੇ ਬਿਨਾਂ ਲਾਈਟ ਤੋਂ ਭਾਰੀ ਗਰਮੀ ਦੇ ਕਾਰਨ ਪਰੇਸ਼ਾਨ ਹੀ ਨਹੀਂ, ਬਿਮਾਰ ਵੀ ਹੋ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਬਿੱਲ ਦੇਣ ਦੇ ਬਾਵਜੂਦ ਵੀ ਅਸੀਂ ਲੋਕ ਪਰੇਸ਼ਾਨ ਹੋ ਰਹੇ ਹਾਂ, ਸਾਨੂੰ ਫ੍ਰੀ ਦੀ ਬੱਤੀ ਨਹੀਂ ਚਾਹੀਦੀ, ਸਾਨੂੰ ਲਾਈਟ ਚਾਹੀਦੀ ਹੈ। ਭਾਵੇਂ ਦੂਜੇ ਪਾਸੇ ਪਾਵਰਕੌਮ ਦਾ ਕੋਈ ਵੀ ਅਧਿਕਾਰੀ ਇਸ ਬਾਰੇ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ।
ਸਮੱਸਿਆ ਬਿਜਲੀ ਦੀ। ਬਿਜਲੀ ਚਾਰ ਪੰਜ ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ ਆ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ ਆ। ਤਾਂ ਕੀ ਕਰਨ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ ਤੇ ਕਿਸੇ ਗੱਲ ਤੋਂ ਹਰ ਰਾਤ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਹਦੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ ਨੌਂ ਤੋਂ ਪੰਜ ਬ- ਮੁਲਾਜ਼ਮ ਡਿਊਟੀ ਤੇ, ਮੁੜ ਕੇ ਪੰਜ ਵਜੇ ਤੋਂ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ ਤੇ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣਾ ਹੁਣ ਉਹ ਦੱਸੋ ਤਰੀਕਾ ਤੁਹਾਡਾ। ਇਹ ਚੰਗੀ ਬ- ਕ- ਬਿਜਲੀ ਦਾ ਪ- ਸਿਆਪਾ ਪੈ ਗਿਆ ਸਾਡੇ ਗੱਲ ਦਾ। ਇਹ ਤੋਂ ਪਹਿਲੇ ਚੰਗਾ ਸੀ।
ਜੀ, ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, ਤਿੰਨ ਚਾਰ ਦਿਨ ਤੋਂ ਮਤਲਬ ਕਿ ਇਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ? ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਹੀ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਤੇ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
ਨੱਬੇ ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਮ- ਬਾਹਰ ਬੰਬੀ ਲੱਗੀ ਦੀ ਆ, ਮੁੰਡਾ ਮੁਲਾਜ਼ਮ ਹੈ ਬਾਹਰ ਤੇ ਦੁਕਾਨ ਜਾ ਕੇ ਤੇ ਹੁਣ ਮੈਂ ਸਵੇਰੇ ਵੇਖਿਆ ਤਾਂ ਉਹਦਾ ਇੱਕ ਤਾਰ ਲੱਥੀ ਦੀ ਆ, ਉਹ ਤੋਂ ਵਾਲਿਆਂ ਤੋਂ ਚਲਾਈ ਆ ਤੇ ਪਨੀਰੀ ਸੁੱਕੇ ਕਰਦੀ ਆ। ਤੇ ਦੱਸੋ ਕਿ ਹੁਣ ਨਾ ਤੁਰਨ ਜੋਗਾ ਹੁਣ ਮੈਂ ਹੀ ਕਰਾਂ।